ਸੂਰ ਸਾਜ ਸਾਜ ਚਲੇ ਸ਼ੰਭੂ ਹਨ ਬਿਹੂ ਸ਼ੁਹਿਨ ਕਟਕ ਹੈ। ਅਸ ਗਜ ਸਿਅੰਦਨ ਭੀਲ ਪਾਖਰ ਸੁਭਟ ਪਾਇਕ ਬਿਕਟ ਹੈ। ਕਰਤ ਜੈ ਜੈਕਾਰ ਮੰਗਲ ਵਿਜੈ ਜੈ ਕਰ ਸੁਭਟ ਹੈ। ਹਰਵਲ ਚੰਦਾਵਲ ਅਮਰ ਗਨ ਭਟ ਬਾਇ ਦਾਹਿਨ ਬੀਰ ਹੈ। ਖਵਾਸ ਪਾਇਕ ਗੋਤਰ ਨਿਜ ਦਲ ਸੁਭਟ ਸਾਵੰਤ ਧੀਰ ਹੈ। ਖਾਸ ਫੌਜ ਬਨਾਏ ਖਾਸੀ ਰੰਗ ਰੰਗਨ ਚੀਰ ਹੈ। ਕਿਰਪਾਨ ਸੇਲ ਗਦਾ ਪਟਾ ਸਾਰੰਗ ਖਦੰਗੋ ਤੀਰ ਹੈ। ਨਾਏ ਮਾਤ ਚਲੇ ਸਕਲ ਸੁਰ ਉਡਿਓ ਹੰਸ ਬਿਵਾਨ ਲੈ। ਜਾਤਰਾ ਕਰੀ ਸ੍ਰੀ ਬ੍ਰਹਮ ਕਰਤਾ ਇੰਦਰ ਲੋਕ ਭਿਆਨ ਕੇ ਭਿਆਨ ਕੈ। ਬਜਤੇ ਬਜੰਤਰਨ ਸੂਰ ਅਖਾੜਨ ਗੁਣਨ ਰਾਗ ਅਲਾਪਹੀ। ਮਾਰੂਤ ਮਾਰ ਬਸੰਤ ਸੂਹੀ ਗੋਂਡ ਭੈਰਵ ਥਾਪਹੀ। ਸਕਰ ਲੋਕ ਚਲੇ ਮੁਦਿਤ ਮਨ ਹਰਖ ਮੰਗਲ ਰਸ ਭਰੇ। ਆਨੰਦ ਪਲ ਪਲ ਮੁਦਿਤ ਛਿਨ ਛਿਨ ਸੀਲ ਨਿਧ ਕਰੁਣਾ ਡਰੇ। ਲੋਕ ਲੋਕ ਸੁਨਿਓ ਕੋਲਾਹਲ ਜੁਰੇ ਆਇ ਆਰੁਣ ਚਲੇ। ਪਹੁੰਚੇ ਸਕਲ ਸੁਰ ਸਾਜ ਨਿਜ ਨਿਜ ਫੌਜ ਭਟ ਜੋਧੇ ਬਰੇ। ਬਿਸਨਪਦ ਸਾਰੰਗ ਸ਼ਾਂਤ ਸੁਨ ਆਗਮਨ ਆਵਤ ਬਿਧਾਤਾ ਸੁਰ ਸੁਰ ਸਕਲ ਆਨੰਦ ਭਏ। ਹਰਖ ਗਾਵਤ ਵਿਜੈ ਮਾਰੂ ਕਰਤ ਜੋਧਾ ਜੈ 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 ਜੈ। ਬਜਤ ਘਨ ਘੰਟਾ ਮਧੁਰ ਧੁਨ ਸੰਖ ਭੇਰੀ ਮੁਰਜੈ। ਉਠਤ ਤਾਲ ਤਮਾਲ ਉਘਟਤ ਨਚਤ ਅਪਸਰ ਤਾਥ ਏ। ਬਜਤ ਬੀਨ ਮੁਝੰਗ ਬੰਸੀ ਢੋਲ ਡਫ ਦੁਦੁੰਭ ਹੇ ਦੁਦੁੰਭ ਘਨੇ। ਮੁਰਲੀ ਪਖਾਵਜ ਮੁਰਜ ਮੋਹਵਰ ਝਾਂਝ ਘੁੰਗਰ ਰਸ ਭਿਨੇ। ਅਪਸਰ ਨਚਤ ਗੰਧਰਬ ਬਜਾਵਤ ਜਛ ਕਿੰਨਰ ਸੁਰ ਪਰੇ। ਪਹੁੰਚੇ ਸਕਲ ਸੁਰ ਦਵਾਰ ਬਾਸਵ ਸੁਨਿਓ ਆਗਮ ਸੁਰ ਚਰੇ। ਧੁਨ ਸੁਨ ਜਗੇ ਪਸੁਪਤ ਜਿਨੇਸ਼ਵਰ ਭੂਤ ਰਾਟ ਗਣੇਸ਼ ਸੰਭ। ਛੁਟੀ ਤ੍ਰਿਕੁਟ ਧਿਆਨ ਜਾਗੇ ਸਮਾਧ ਆਤੁਰ ਆਤੁਰ ਭਏ ਸੰਭ। ਕੋਪੇਸਰੀ ਤ੍ਰਿਪੁਰਾਰ ਭੋਲਾ ਰੁਦਰ ਗਨ ਕੋਪੇ ਸਕਲ। ਧਰੇ ਚਕਰ ਤ੍ਰਿਸੂਲ ਡਮਰੂ ਸੇਖ ਪਨੰਗ ਮੇਲ ਗਲ। ਕਰਨਾਦ ਡਬਰ ਗਜੈ ਸੰਭੂ ਜਗੇ ਭੈਰਵ ਭੂਤ ਗਨ। ਕੰਕ ਬੰਕ ਪਿਸਾਚ ਨਿਸਚਰ ਬੈਤਾਲ ਤਮਚਰ ਗਜੇ ਰਨ। ਖਮ ਠੋਕ ਤਾਲ ਉਠੇ ਤਹਾਂ ਗਨ ਪ੍ਰੇਤ ਚਿੰਸਤ ਬੈਤਾਲ ਬੈਤਲਾ ਬੈਤਲਾ। ਘੋਰ ਧੁਨ ਜਨ ਪ੍ਰਲੈ ਪਲਟਿਓ ਜੁਰੇ ਸ਼ਿਵ ਗਨ ਬਿਹਿਲਾ।
ਮਦ ਪੀ ਗੱਜਿਆ ਬੈਤਾਲ ਦਾਰੁਨ ਭੂਤ ਭੈਰਵ ਨਿਸ਼ਚਰਾ। ਨਾਚਤ ਕਪਾਲਿਕ ਤਾਲ ਬਾਜਤ ਉਠਿਤ ਧੁਨ ਦਾਰੁਨ ਸੁਰਾ। ਭੈਰਵ ਨਿਸਾਚਰ ਭੂਤ ਭੀਖਮ ਕੰਕ ਪੀਹਲ ਭੈ ਕਰਾ। ਘੁੰਮਤ ਮਦਾਰੀ ਭੀਮ ਬਿਕਰਮ ਰੁਦਰ ਗਨ ਦਲ ਮਦ ਭਰਾ। ਗਨ ਜਟਾਧਾਰ ਮੁੰਡੇ ਕਿਤੇ ਭਟ ਅਰਧ ਮੁੰਡਿਤ ਭੈਰਵਾ। ਲੰਮੇ ਡਿਲਾਰੇ ਡੀਲ ਭਾਰੇ ਦੀ ਦਾਰੁਨ ਭੂਤਵਾ। ਲਖ ਗਾਇ ਗਨ ਜੋਗੀ ਦਿਗੰਬਰ ਨਗਨ ਸਿਵ ਗਨ ਭੈ ਕਰਾ। ਉਰਧ ਬਾਹੂ ਨਖੀ ਜਟੀ ਧੂਲੀ ਪਸੀਚਕ ਨਿਸ਼ਚਰਾ। ਰਾਖਸ ਨਖੀ ਜੋਗੀ ਦਿਗੰਬਰ ਉਮਲ ਦਾਰੁਨ ਬਿਕਟ ਹੇ। ਤ੍ਰਿਮੁੰਡ ਖਟ ਲੋਚਨ ਕਿਤੇ ਦੋ ਮੁੰਡ ਭੀਖਮ ਸੁਭਟ ਹੇ। ਬਿਨ ਮੁੰਡ ਕਪਾਲੀ ਕਿਤੇ ਸੁਤ ਮੁੰਡ ਖਟ ਜੋਜਨ ਅਸੁਰ। ਮਦਪੀ ਭਖਤ ਅਸਿਖ ਅਘੋਰੀ ਤਾਮਸੀ ਹਿੰਸੀ ਜਫਰ। ਕੁਚਿਲ ਬਿਕਟ ਅਸੋਚ ਅਨੀਮੀ ਸੁਰਾਪਾਨ ਕਪਾਲਿਨੀ। ਰਕਤ ਦੰਦ ਬਿਕਰਾਲ ਚਛਨ ਤਿਮਰ ਗਾਤ ਬਿਆਲਨੀ। ਭਸਮੀ ਦਿਗੰਬਰ ਘੋਰ ਆਨਨ ਅਰੁਣ ਕਾਇ ਬਿਹਾਲਨੀ। ਤਛ ਤਾਮਿਖ ਸਜਗ ਕਰਤ ਮਖ ਅਗਨ ਹੋਤਰ ਜਵਾਲਨੀ। ਅਧੋ ਮੁਖ ਚੰਪਤ ਅਗਨ ਬਹੁ ਠਟਤ ਆਸਨ ਸਿੱਧਨੀ। ਨਾਟਕ ਬਸੀ ਕਰ ਨਾਦ ਜੰਤਰ ਕੇ ਤੰਤਰ ਮੰਤਰਨ ਰਿੱਧਨੀ। ਇੰਦਰ ਜਾਲ ਪਖੰਡ ਡੰਭ ਉਚਾਟ ਮਾਰਨ ਤ੍ਰਾਤਕੀ। ਰਾਮ ਰਮਾਲ ਸਾਹਰ ਅਸ਼ਟ ਸਿੱਧੀ ਵਿਰੋਧ ਮਾਰਗ ਪ੍ਰਾਤਕੀ। ਜਜ ਸੁਕਰ ਪ੍ਰੇਤ ਗਨ ਬਹੁ ਮਹਿਕ ਖੱਚਰ ਰਾਖਸੀ। ਨਾਟਕ ਉਚਾਟਤ ਬੋਧ ਨਿਜ ਮਤ ਭਿੰਨ ਤਤ ਫੁਨ ਬਾਕਸੀ। ਸੀਘਰਤੰ ਫੂਕ ਬਾਕ ਸਿੱਧੀ ਜੰਤਰ ਮੰਤਰਨ ਰਾਫਸੀ। ਦੂਤ ਮਾਇਆਵੀ ਪੰਚਾਨਨ ਨਾਨਤਰ ਭਵ ਖਿਲਾਵਸੀ। ਕਾਸ਼ੇ ਕਛੋਟੀ ਬਿਕਟ ਬਾਂਕੇ ਭੀਮ ਦਾਰੁਨ ਡਾਕਹੀ। ਸੇਲ ਸੂਲ ਗਦਾ ਪਟਾ ਤਾਰਾ ਧਾਰ ਭਬਤ ਹੀਕਤ ਹਾਕਹੀ। ਤੁਕ ਤੁਕ ਉਠਤ ਬੈਤਾਲ ਚਿੰਸਤ ਗੁਰਜ ਗੋਫਨ ਧਾਰਹੀ। ਪੁੰਕਾਰ ਸਦ ਪ੍ਰਲੈ ਪੁਰਾਜਿਓ ਗਰਜ ਤਰਜ ਚਿੰਕਾਰਹੀ। ਫਾਸੀ ਗੁਲੇਲ ਕਮੰਦ ਜਮ ਧਰ ਡੰਡ ਮੁਦਗਰ ਭਗ ਧਰੇ। ਦੂਹੂ ਦੀ ਦੁਰੰਤ ਪੈਕਾਰ ਸਿਲਾ ਮੂਸਲ ਕੈਬਰੇ। ਏਕ ਬਾਹੋ ਦੂ ਬਾਹੋ ਤ੍ਰਿਤੀਏ ਸਾਤ ਦਸ ਦਵਾਦਸ ਕਰੇ। ਬਿਸਨ ਪਦ ਸਾਰੰਗ ਸ਼ੰਤ ਬਡਾਣਾ ਦਖਣੀ।
ਲੈ ਲੈ ਸੁਆ ਤ੍ਰਿਸੂਲ ਬਿਬਰੇ ਉਛਰ ਕੁਦਹਿ ਨਾਚਹੀ। ਖੱਪਰ ਕਰਾਲੀ ਭੈਰਵੀ ਹਾਹਾ ਹੂਹੂ ਡਕਰਤ ਮਾਚਹੀ। ਕਿਲ ਕਿਲ ਸਬਦ ਸਬਦ ਦਾਰੁਨ ਨਿਸੁੰਨਦ ਹਾਕ ਮਾਰਤ ਕੂਕਹੀ। ਭਇ ਸਦ ਭੀਖਮ ਭਾਗ ਭੈਰਵ ਹਾਕ ਡਾਕ ਡਾਕਤ ਹੂਕਹੀ। ਜਵਾਲਾ ਤਜਤ ਆਨਨ ਪਸਾਰੇ ਭੀਮ ਦਾੜਵ ਬਜਾਵਹੀ। ਠਨ ਠਨ ਠਹਿਕਤ ਠਾਠ ਠਟੀਅਰ ਪੀਸ ਪੀਸ ਬਜਾਵਹੀ। ਕੋਪੇ ਸਕਲ ਦਲ ਭੂਤ ਭੈਰਵ ਕੂਮ ਕੂਮ ਫੁੰਕਾਰਹੀ। ਦੈ ਦੈ ਦਮਾਮਨ ਚੋਭ ਦਾਰੁਨ ਡੰਕ ਧੌਂਸਾ ਘਾਰਹੀ। ਬਿਸਨਪਦ ਸਾਰੰਗ ਛੰਦ ਮ੍ਰਿਦ ਮੁਖੀ ਤੈਲੰਗ ਕਥਤੇ। ਦਦੰਬ ਨਫੀਰੀ ਗੋਮੁਖੀ ਗੁਡ ਗੁਡੀ ਡਬਰੂ ਖੱਪਰੀ। ਡਰ ਡਾਹਤ ਨਿਸੁੰਨ ਨਾਦਨ ਕੋਸ ਦਾਰੁਨ ਖਚਰੀ। ਤੁੰਦ ਘੋਰ ਭਿਆਨ ਨਾਦਨ ਪ੍ਰਲੈ ਬਜੰਤਰ ਸੂਤਰੀ। ਦਹਿਲੇ ਚਰਾਚਰ ਜੀਵ ਜੰਤਨ ਸਦ ਬਾਜੰਤਰੰ ਖਰੀ। ਉਤਸਵ ਕੁਲਾਹਲ ਜਚ ਭੈਰਵ ਪ੍ਰੇਤ ਮਾਲਾ ਨਾਚਹੀ। ਆਸਮਿਖ ਭਖਤ ਨਾਨਾ ਪਸੂਅਨ ਘੋਰ ਮਦਰਾ ਰਾਚਹੀ। ਸਿਵ ਸਿਵ ਉਚਾਰਤ ਰਟਤ ਪਸਪਤ ਸੰਭ ਕੇ ਰੰਗ ਰਾਚਹੀ। ਹਰ ਹਰ ਭਜਤ ਸ਼ੰਕਰ ਰਟਤ ਤ੍ਰਿਨੇਤਰ ਸਸ ਧਰ ਉਬਾਚਹੀ। ਬਿਸਨਪਦ ਸਾਰੰਗ ਛੰਦ ਸਾਨੀ। ਨਾਨਾ ਸਵਾਰੀ ਬ੍ਰਿਖਭ ਗਜ ਰਥ ਉਸ਼ਟ ਬਾਹਨ ਭੈਰਵਾ। ਮਹਿਕ ਖਰਚਰ ਬਿਆਗਰ ਸਿੰਘਰੀ ਸ੍ਰਿੰਗੀ ਸਿਆਰ ਕੂਕਰ ਪ੍ਰੇਤਵਾ।